ਮਾਰਤਾ, ਮਾਰਤਾ, ਮਾਰਤਾ। ਭੂ ਮਾਫੀਆ ਨੇ ਰਿਟਾਇਰਡ ਸਰਕਾਰੀ ਅਫਸਰ ਮਾਰਤਾ। ਅੰਮ੍ਰਿਤਸਰ ਦਿਹਾਤ 'ਚ ਹੋਈ ਇਸ ਵਾਰਦਾਤ ਤੋਂ ਬਾਅਦ ਨਹੀਂ ਮਿਲਿਆ ਇਨਸਾਫ। ਭੂ ਮਾਫੀਆ ਦੀ ਨਹੀਂ ਹੋਈ ਗ੍ਰਿਫਤਾਰੀ। ਜੇਕਰ ਪਰਿਵਾਰ ਦੀ ਮੰਨੀਏ ਤੇ ਕੁਝ ਸਿਆਸੀ ਆਗੂ ਇਸ ਗ੍ਰਿਫਤਾਰੀ 'ਚ ਅੜਚਨ ਪਾ ਰਹੇ ਨੇ, ਯਾਨੀ ਕਿ ਭੂ ਮਾਫੀਆ ਨੂੰ ਕੌਣ ਦੇ ਰਿਹਾ ਹੈ ਸਮਰਥਨ? ਇਸੇ ਗੱਲ ਤੋਂ ਖਫਾ ਹੋ ਕੇ ਹੁਣ ਪਰਿਵਾਰ ਲਾਣ ਜਾ ਰਿਹਾ ਹੈ ਜਲੰਧਰ ਜਿਮਨੀ ਚੋਣਾਂ 'ਚ ਮੋਰਚਾ, ਯਾਨੀ ਕਿ ਵਧਣਗੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਮੁਸ਼ਕਲਾਂ, ਕਿਉਂਕਿ ਜਦੋਂ ਕੋਈ ਪਰਿਵਾਰ ਇੰਨੀ ਦੂਰੋਂ ਆ ਕੇ ਜਲੰਧਰ ਜਿਮਨੀ ਚੋਣਾਂ 'ਚ ਮੋਰਚਾ ਲਾ ਲਵੇ ਤੇ ਇਸ ਦਾ ਮਤਲਬ ਕੀ ਹੈ? ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਗ੍ਰਿਫਤਾਰੀ ਨਹੀਂ ਕਰ ਰਹੀ ਔਰ ਇਸ ਦੇ ਪਿੱਛੇ ਇੱਕ ਮੰਤਰੀ ਦਾ ਦਬਾਅ ਦੱਸਿਆ ਜਾ ਰਿਹਾ ਹੈ। ਇਸ ਪਰਿਵਾਰ ਨੇ ਇਹ ਵੀ ਦੱਸਿਆ ਕਿ ਉਹ ਮੰਤਰੀ ਨੂੰ ਵੀ ਮਿਲੇ, ਪਰ ਮੰਤਰੀ ਨੇ ਕਿਹਾ ਕਿ ਨਹੀਂ, ਮੈਂ ਆਪਣੇ ਬੰਦੇ ਨਹੀਂ ਫੜਨ ਦੇਣੇ, ਨਹੀਂ ਫੜਨ ਦੇਣੇ, ਨਹੀਂ ਫੜਨ ਦੇਣੇ। ਬਸ ਇਸੇ ਗੱਲ ਦੀ ਪੋਲ ਖੋਲ੍ਹਣ ਹੁਣ ਪਰਿਵਾਰ ਆ ਰਿਹਾ ਹੈ ਜਲੰਧਰ। ਜਲੰਧਰ ਵੈਸਟ 'ਚ ਜਿਮਨੀ ਚੋਣਾਂ ਚੱਲ ਰਹੀਆਂ ਨੇ, ਇੱਥੇ ਮੁੱਖ ਮੰਤਰੀ ਸਾਹਿਬ ਡਟੇ ਹੋਏ ਨੇ ਤੇ ਇਸੇ ਥਾਂ ਤੇ ਹੁਣ ਪਰਿਵਾਰ ਲਾਏਗਾ ਮੋਰਚਾ ਤਾਂ ਕਿ ਉਹਨਾਂ ਦੀ ਆਵਾਜ਼ ਮੁੱਖ ਮੰਤਰੀ ਤੱਕ ਪਹੁੰਚੇ ਤੇ ਉਹ ਕਰਨ ਗ੍ਰਿਫਤਾਰੀ ਦੇ ਹੁਕਮ, ਹੁਕਮ, ਹੁਕਮ। ਦਰਅਸਲ ਅੰਮ੍ਰਿਤਸਰ ਦਿਹਾਤੀ ਦੇ ਅਜਨਾਲਾ ਦੇ ਵਿੱਚ ਬਿਜਲੀ ਮਹਿਕਮੇ ਤੋਂ ਰਿਟਾਇਰਡ ਹੋਏ ਅਫਸਰ ਨੂੰ ਭੂ ਮਾਫੀਆ ਨੇ ਮਾਰ ਦਿੱਤਾ ਸੀ, ਕਿਉਂਕਿ ਉਹਨਾਂ ਨੇ ਕੁਝ ਦਿਨ ਪਹਿਲਾਂ ਆਪਣੀ ਜ਼ਮੀਨ ਦੀ ਨਿਸ਼ਾਨਦੇਹੀ ਅਪਲਾਈ ਕੀਤੀ ਸੀ। ਨਿਸ਼ਾਨਦੇਹੀ ਹੋਣ ਤੋਂ ਬਾਅਦ ਉਹਨਾਂ ਦੇ ਉੱਤੇ ਹਮਲਾ ਹੋ ਗਿਆ। ਦੱਸਿਆ ਜਾ ਰਿਹਾ ਕਿ ਉਹਨਾਂ ਦਾ ਕਤਲ ਕਰਕੇ ਨਹਿਰ 'ਚ ਸੁੱਟਤਾ ਗਿਆ। ਹੁਣ ਤਾਂ ਪੋਸਟਮਾਰਟਮ ਰਿਪੋਰਟ ਵੀ ਆ ਗਈ ਹੈ। ਪੁਲਿਸ ਨੇ ਮੁਕੱਦਮਾ ਤਾਂ ਦਰਜ ਕੀਤਾ, ਪਰ ਆਰੋਪੀਆਂ ਦੀ ਗ੍ਰਿਫਤਾਰੀ ਨਹੀਂ ਕੀਤੀ। ਇਸ ਦੇ ਪਿੱਛੇ ਇੱਕ ਮੰਤਰੀ ਦਾ ਹੀ ਦਬਾਅ ਦੱਸਿਆ ਗਿਆ ਹੈ। ਹੁਣ ਵੇਖਣਾ ਹੋਏਗਾ ਕਿ ਇਸ ਪਰਿਵਾਰ ਨੂੰ ਇਨਸਾਫ ਮਿਲਦਾ ਹੈ ਜਾਂ ਫਿਰ ਨਹੀਂ। ਇਹੋ ਜਿਹੇ ਕੀ ਹਾਲਾਤ ਹੋ ਗਏ ਕਿ ਪਰਿਵਾਰ ਨੂੰ ਇੰਨੀ ਦੂਰੋਂ ਜਲੰਧਰ 'ਚ ਇਨਸਾਫ ਲਈ ਮੋਰਚਾ ਲਾਣ ਆਣਾ ਪੈ ਰਿਹਾ ਹੈ, ਕਿਉਂਕਿ ਭਗਵੰਤ ਮਾਨ ਦੀ ਪੁਲਿਸ ਨਹੀਂ ਕਰ ਰਹੀ ਸੁਣਵਾਈ, ਨਹੀਂ ਕਰ ਰਹੀ ਸੁਣਵਾਈ, ਨਹੀਂ ਕਰ ਰਹੀ ਸੁਣਵਾਈ। ਬਿਊਰੋ ਰਿਪੋਰਟ, DAINIKMAIL PUNJABI TV, Ajnala.
ਕਿਸ ਹਾਲਾਤ ਦੇ ਵਿੱਚ ਡੈੱਡ ਬੋਡੀ ਮਿਲੀ?
ਮਾਮਲਾ ਸਾਨੂੰ ਆਈ ਆਈ ਆ ਕਿ ਉੱਥੇ ਆਪਣੇ ਸਵੇਰ ਡੈੱਡ ਬੋਡੀ ਮਾਰ ਕੇ ਬੰਦਾ ਸੁੱਟਤਾ। ਏਐਸਆਈ ਕਰਨੈਲ ਸਿੰਘ ਮੌਕੇ ਗਏ ਆ, ਜਾ ਕੇ ਮੌਕਾ ਵੇਖਿਆ, ਐਕਟਿਵਾ ਮਿਲੀ ਆ, ਹੋਰ ਕੋਈ ਚੀਜ਼ ਨਹੀਂ ਮਿਲੀ। ਫਿਰ ਇਹਨਾਂ ਨੇ 6 ਵਜੇ ਟੈਲੀਫੋਨ ਕਰਤਾ ਆਈਓ ਨੂੰ, ਡੈੱਡ ਬੋਡੀ ਮਿਲ ਗਈ ਆ। ਤੇ ਉਹ ਫਿਰ ਏਐਸਆਈ ਕਰਨੈਲ ਸਿੰਘ ਜਾ ਕੇ ਮੌਕਾ ਵੇਖ ਰਹੇ ਨੇ, ਡੈੱਡ ਬੋਡੀ ਕਢਾ ਕੇ।
ਮਸਲਾ ਕੀ, ਕਾਹਦੀ ਕੋਲੋਂ?
ਜ਼ਮੀਨੀ ਝਗੜਾ ਜੀ ਇਹਨਾਂ ਦਾ। ਅੱਛਾ। ਆਪਸ ਵਿੱਚ ਜ਼ਮੀਨੀ ਝਗੜਾ, ਉਹਦੇ ਕਾਰਨ ਇਹ ਡੈੱਡ ਬੋਡੀ।
ਡੈੱਡ ਬੋਡੀ ਕਿੱਧਰ ਮਿਲੀ?
ਡੈੱਡ ਬੋਡੀ ਕੱਲ੍ਹ ਸਵੇਰੇ ਮਿਲੀ ਹੈ।
ਤੇ ਕਿਹੜੀ ਤਰ੍ਹਾਂ ਦਾ ਮਾਮਲਾ ਦਰਜ ਕੀਤਾ ਗਿਆ?
ਇਹ ਤੇ ਆਈਓ ਨੂੰ ਪਤਾ ਜੀ, ਆਪਾਂ ਨੇ ਪੋਸਟਮਾਰਟਮ ਕਰਾਉਣਾ ਹੈ, ਇਹ ਤੇ ਆਈਓ ਨੂੰ ਪਤਾ ਹੈ ਵੀ ਕਿਹੜੀ ਧਾਰਾ ਲਾਈ, ਕੀ ਹਿਸਾਬ ਕੀਤਾ ਇਹਦੇ ਆਈਓ ਨੂੰ।
ਤੁਸੀਂ ਪੋਸਟਮਾਰਟਮ ਕਰਾਉਣਾ?
ਹਾਂਜੀ, ਹਾਂਜੀ, ਪੋਸਟਮਾਰਟਮ ਕਰਾਉਣਾ ਹੈ। ਹਾਂਜੀ।